Punjabiyat di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਪੁਲਿਸ ਵੱਲੋਂ ਲੱਖਾਂ ਦੀ ਚੋਰੀ ਨੂੰ ਚੌਵੀ ਘੰਟਿਆਂ ਵਿੱਚ ਕੀਤਾ ਟਰੇਸ, ਦੋ ਕਾਬੂ। ਅੱਜ ਨਰਿੰਦਰ ਸਿੰਘ ਐਸਪੀ ਸ਼ਹਿਰੀ ਬਠਿੰਡਾ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਕੈਨਾਲ ਕਲੋਨੀ ਦੇ ਏਰੀਏ ਪਰਸਰਾਮ ਨਗਰ ਵਿਖੇ ਮੋਬਾਈਲਾਂ ਦੀ ਦੁਕਾਨ ਦੀ ਚੋਰੀ ਹੋਈ ਨੂੰ ਟਰੇਸ ਕਰਨ ਲਈ ਬਠਿੰਡਾ ਪੁਲਿਸ ਵੱਲੋਂ ਟੈਕਨੀਕਲ ਆਧਾਰ ਤੇ ਸੀਆਈਏ ਸਟਾਫ ਦੋ ਅਤੇ ਥਾਣਾ ਕੈਨਾਲ ਕਲੋਨੀ ਦੀਆਂ ਵੱਖ-ਵੱਖ ਟੀਮਾਂ ਗਠਿਤ ਕਰਕੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਅਤੇ ਖੁਫੀਆ ਸੋਰਸਾਂ ਪਰ ਦੋ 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 ਦੋਸ਼ੀਆਂ ਨੂੰ ਕਾਬੂ ਕਰਕੇ ਮੁਕੱਦਮਾ ਉਕਤ ਵਿੱਚ ਨਾਮਜ਼ਦ ਕੀਤਾ ਗਿਆ ਹੈ। ਦੋਸ਼ੀਆਂ ਦੀ ਪਛਾਣ ਸਾਜਨ ਪੁੱਤਰ ਉਰਫ ਦੀਪਾ ਉਰਫ ਬਾਬਾ, ਸਾਗਰ ਪੁੱਤਰ ਦੀਪਾ ਉਰਫ ਬਾਬਾ, ਵਾਸੀਆਂ ਗਲੀ ਨੰਬਰ ਛੇ, ਅਮਰਪੁਰਾ ਬਸਤੀ, ਨਰੂਆਣਾ ਰੋਡ, ਬਠਿੰਡਾ ਵਜੋਂ ਹੋਈ ਹੈ, ਜਿਨ੍ਹਾਂ ਨੂੰ ਕਾਬੂ ਕਰਕੇ ਚੋਰੀ ਕੀਤਾ ਸਮਾਨ ਚੌਂਤੀ ਵੱਖ-ਵੱਖ ਮਾਰਕਾ ਮੋਬਾਈਲ ਫੋਨ, ਦੋ ਸਟੈਪਲਰਜ਼, ਦੋ ਕੱਪੜੇ ਪ੍ਰੈਸ ਕਰਨ ਵਾਲੀ ਪ- ਪ੍ਰੈਸਾਂ, ਇੱਕ ਬੂਫਰ, ਇੱਕ ਸਪਲਿਟ ਏਸੀ, ਇੱਕ ਐਲਈਡੀ ਅਸੈਂਬਲ ਤੇ ਇੱਕ ਈ ਰਿਕਸ਼ਾ ਬਰਾਮਦ ਕੀਤਾ ਹੈ। ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਵੇਗਾ, ਜਿਨ੍ਹਾਂ ਦੀ ਡੂੰਘਾਈ ਨਾਲ ਪੁੱਛਗਿੱਛ ਕਰਨ ਤੇ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਦੇਖਦੇ ਰਹੋ Punjabiyat di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ ਸਰ, ਕੀ ਕਹਿਣਾ ਹੈ? ਕੱਲ੍ਹ ਪਰਸਰਾਮ ਨਗਰ ਚੌਕ ਦੇ ਵਿੱਚ ਚੋਰੀ ਹੋ ਗਈ ਸੀ ਕਾਫੀ ਜ਼ਿਆਦਾ, ਐਲ ਸੀ ਡੀਆਂ ਲੈ ਗਏ ਸੀ ਉਹ 'ਚੋਂ। ਕੀ ਆਪਾਂ ਕਾਰਵਾਈ ਕੀਤੀ ਹੈ, ਕੀ ਕਹਿਣਾ ਹੈ?
ਅ, ਮਿਤੀ ਅ, ਗਿਆਰਾਂ ਜੂਨ ਦੀ ਰਾਤ ਨੂੰ ਪਰਸਰਾਮ ਨਗਰ ਦੇ ਵਿੱਚ ਇੱਕ ਅ, ਕੁਝ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰੀ ਦੇ ਦੌਰਾਨ ਇੱਕ ਘਰ ਦੁਕਾਨ ਦੇ ਵਿੱਚੋਂ ਕੁਝ ਮੋਬਾਈਲ, ਐਲ ਸੀ ਡੀ, ਏ ਸੀ, ਕੁਝ ਨਕਦੀ ਵਗੈਰਾ ਜਿਹੜੀ ਹੈਗੀ ਚੋਰੀ ਕਰ ਲਈ ਸੀਗੀ। ਅ, ਇਸ ਚੋਰੀ ਦੀ ਘਟਨਾ ਦੇ ਸਬੰਧ ਵਿੱਚ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਸੀਆਈਏ ਅਤੇ ਥਾਣਾ ਕਨਾਲ ਦੀਆਂ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸੀਗੀਆਂ ਤੇ ਸੀਆਈਏ ਤੇ ਥਾਣਾ ਕਨਾਲ ਕਲੋਨੀ ਦੀ ਟੀਮਾਂ ਵੱਲੋਂ ਸਖਤੀ ਨਾਲ ਮਿਹਨਤ ਅ, ਕਰਦੇ ਹੋਏ ਮਿਹਨਤ ਕਰਦੇ ਹੋਏ ਇਹਦੇ ਵਿੱਚ ਸੀਸੀਟੀਵੀ ਫੁਟੇਜ ਅਤੇ ਟੈਕਨੀਕਲ ਐਵੀਡੈਂਸ ਦੇ ਆਧਾਰ ਦੇ ਉੱਪਰ ਦੋ ਦੋਸ਼ੀ ਸਾਜਨ ਤੇ ਸਾਗਰ ਜਿਹੜੇ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਇਹਨਾਂ ਦੇ ਵਿੱਚੋਂ ਜਿਹੜੇ ਦੋ ਦੋਸ਼ੀ ਨੇ, ਇਹਨਾਂ ਦੇ ਕੋਲੋਂ ਚੌਂਤੀ ਮੋਬਾਈਲ, ਇੱਕ ਐਲਸੀਡੀ, ਇੱਕ ਏਸੀ ਤੇ ਹੋਰ ਜਿਹੜਾ ਚੋਰੀ ਦਾ ਸਮਾਨ ਹੈ ਉਹ ਬਰਾਮਦ ਕੀਤਾ ਗਿਆ। ਤੇ ਇਸ ਵਾਰਦਾਤ ਨੂੰ ਹੋਣ ਤੋਂ ਬਾਅਦ ਚੌਵੀ ਘੰਟੇ ਦੇ ਅੰਦਰ ਅੰਦਰ ਬਠਿੰਡਾ ਪੁਲਿਸ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਟਰੇਸ ਕੀਤਾ ਗਿਆ ਤੇ ਇਸ ਦੇ ਵਿੱਚ ਜਿਹੜੇ ਦੋਸ਼ੀ ਸੀਗੇ ਦੋ, ਸਾਗਰ ਤੇ ਸਾਜਨ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫਰਦਰ ਜਿਹੜੀ ਹੈਗੀ ਇਹਨਾਂ ਦੀ ਪੁੱਛਗਿੱਛ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਕਿ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਿਹੜੀ ਕਿਹੜੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜਾਂ ਹੋਰ ਕਿਹੜੀ ਕਿਹੜੀ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਨੇ, ਉਸ ਦੇ ਬਾਰੇ ਇਹਨਾਂ ਕੋਲੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਕਿੱਥੋਂ ਰਹਿਣ ਵਾਲੇ ਸੀ ਜੀ?
ਇਹ ਦੋਨੋਂ ਜਿਹੜੇ ਹੈਗੇ ਆ ਅ, ਅਮਰਪੁਰਾ ਬਸਤੀ, ਨਰਵਾਣਾ ਰੋਡ, ਬਠਿੰਡਾ ਦੇ ਰਹਿਣ ਵਾਲੇ ਆ ਤੇ ਅ, ਸਾਜਨ ਤੇ ਸਾਗਰ ਹੈਗੇ ਦੋਨੋਂ। ਇਹਨਾਂ ਦੇ ਵੱਲੋਂ ਜਿਹੜਾ ਇੱਕ ਈ ਰਿਕਸ਼ਾ ਜਿਹੜਾ ਚੋਰੀ ਦੇ ਦੌਰਾਨ ਇਹਨਾਂ ਨੇ ਵਰਤਿਆ ਸੀਗਾ, ਜਿਸ ਦੇ ਉੱਪਰ ਸਮਾਨ ਰੱਖ ਕੇ ਲੈ ਕੇ ਗਏ ਸੀਗੇ, ਉਸ ਨੂੰ ਵੀ ਅਸੀਂ ਬਰਾਮਦ ਕਰ ਲਿਆ।
ਸਰ, ਇਹ ਅ, ਦੋਸਤ ਹੈ ਕਿ ਭਰਾ ਹੈ ਜੀ ਆਪਸ 'ਚ?
ਆਪਸ ਵਿੱਚ ਜਾਣਦੇ ਆ ਦੋਨੋਂ, ਦ- ਦੋ ਦੋਨੋਂ ਦੋਸਤ ਨੇ। ਪਹਿਲਾਂ ਵੀ ਇਹਨਾਂ ਵੱਲੋਂ ਕੁਝ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਉਸ ਸੰਬੰਧ ਵਿੱਚ ਵੀ ਅਸੀਂ ਰਿਮਾਂਡ ਲੈ ਕੇ ਇਹਨਾਂ ਦੇ ਸੰਬੰਧ ਪੁੱਛਗਿੱਛ ਕੀਤੀ ਜਾ ਰਹੀ ਹੈ।